Davinder Dairy Farm ਤੇ ਚੰਗੇ ਕੱਦ ਕਾਠ ਦੀ ਬਹੁਤ ਸੋਹਣੀ ਝੋਟੀ ਹੈ ਤੇ ਤੁਹਾਨੂੰ ਤੋਰ ਕੇ ਦਿਖਾਈ ਹੈਗੀ। ਇਹ ਕੁੰਡੀ ਹੈ ਆ ਗਈ ਤੇ ਥਣ ਅਗਾੜੀ ਪਿਛਾੜੀ ਦੀ ਵੀ। ਹਾਂਜੀ ਬਾਈ, ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਆ, ਕਿੰਨਵਾਂ ਸੂਆ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਤੇ ਦੁੱਧ ਇਸ ਟਾਈਮ ਕਿੰਨਾ ਕਾ?
ਆ 13 ਕਿਲੋ ਤਿਆਰ ਆ ਜੀ, ਛੇਵਾਂ ਦਿਨ ਆ ਜੀ।
13 ਕਿਲੋ ਤਿਆਰ ਹੈ।
ਤਿਆਰ ਆ ਜੀ, ਹਾਂਜੀ।
ਹਾਂਜੀ, ਕਿੰਨੇ ਦਿਨਾਂ ਦੀ ਸੂਈ ਆ?
ਆ ਛੇਵਾਂ ਦਿਨ ਸੂਆ ਹੋਇਆ, ਛੇਵਾਂ ਦਿਨ ਹੋਇਆ ਜੀ ਸੂਈ ਨੂੰ।
ਛੇਵਾਂ ਦਿਨ ਹੋਇਆ। ਤੇ ਤੂੰ ਕਿੰਨਾ ਕੁ ਦੁੱਧ ਕਰਿਆ ਹੋਏ?
ਕਿਵੇਂ ਆਪਾਂ 16 ਕਿਲੋ ਦਾ ਆਈ ਜਾਊ ਜੀ। ਪਿਛਲੀ ਵਾਰ ਹਨਾ ਪਹਿਲੇ ਸੂਏ 14 ਕਿਲੋ ਦਿੱਤਾ ਜੀ ਕਹਿੰਦੇ।
ਪਹਿਲੇ ਸੂਈ 14 ਕਿਲੋ ਦੁੱਧ ਦਿੱਤਾ ਤੇ ਹੁਣ 6 ਦਿਨਾਂ ਦੀ ਸੂਈ ਆ।
ਹਾਂਜੀ।
ਤੇ ਮੁੱਲ ਕੀ ਰੱਖਦਾ ਆਪਾਂ ਦਾ?
2.20 ਜੀ।
ਦੋ ਵੀ, ਲੈਣ ਦੇਣ ਕਿੰਨਾ ਹੋ ਜੂ?
ਦੋ ਦੀ ਛੱਡ ਦਾਂਗੇ।
ਦੋ ਦੀ ਛੱਡ ਦਿਓਗੇ।
ਹਾਂਜੀ।
ਤੇ ਮਗਰ ਬੱਚਾ ਕੀ ਆ ਗਿਆ?
ਇੱਕ ਕੱਟਾ ਜੀ।
ਮਗਰ ਕੱਟਾ ਆ ਗਿਆ। ਆਹੀ ਆ ਮਗਰ ਖੜਾ ਜਿਹੜਾ?
ਉਹ ਤਾਂ ਗਾਹਾਂ ਖੜਾ ਜੀ।
ਇੱਕ ਮਿੰਟ, ਆਹ ਕੱਟਾ ਆ ਗਿਆ ਜਿਹਦੇ ਮਗਰ। ਤੇ ਆਪਣਾ ਮੋਬਾਈਲ ਨੰਬਰ ਕਿੰਨਾ ਜੀ?
9465920837।
9465 20837।
649 20837। ਹਾਂਜੀ।
ਪਿੰਡ ਕਿਹੜਾ ਹੈਗਾ ਆਪਣਾ?
ਸੰਦੋਹਾ ਜੀ।
ਸੰਦੋਹਾ, ਬਠਿੰਡਾ ਜ਼ਿਲ੍ਹਾ।
ਹਾਂਜੀ, ਬਠਿੰਡਾ ਜ਼ਿਲ੍ਹਾ।
ਤੇ ਘਰੇ ਵੀ ਪਸ਼ੂ ਮਿਲ ਜਾਂਦੇ ਆਪਣੇ?
ਹਾਂਜੀ ਹਾਂ, 10-12 ਘਰੇ ਹੁੰਦੇ ਆ ਪਸ਼ੂ ਤਿਆਰ ਤੇ।
10 12। ਇੱਥੇ ਕਿੰਨੇ ਲੈ ਕੇ ਆਏ ਹੋ?
ਅੱਜ ਅਸੀਂ 6 ਪਸ਼ੂ ਲੈ ਕੇ ਆਏ।
6 ਪੈਸੇ ਲੈ ਕੇ ਆਏ ਹੋ।
ਹਾਂਜੀ।
ਦੋਸਤੋ ਦੂਜੇ ਵੀ ਦਿਖਾਉਂਦੇ ਆ ਤੁਹਾਨੂੰ। ਅਡਰ ਕੁਆਲਿਟੀ ਚੈੱਕ ਕਰ ਲਓ ਤੁਸੀਂ। ਨਾੜੇ ਦੇ ਬਹੁਤ ਘੈਂਟ ਹੈ ਮੱਝ ਹੈਗੀ, ਕੱਲੀ ਕੱਲੀ ਨਾੜ ਆ ਜਿਹੜੀ ਦਿਸਦੀ ਆ। ਤੇ ਫਸਮਾ ਜਿਹੜਾ ਹਵਾਨੇ ਦੀ ਆ ਪੂਰੇ। ਅਡਰ ਕੁਆਲਿਟੀ ਜਿਹੜੀ ਪੂਰੀ ਟਾਈਟ ਹੈ ਤੇ ਚੰਗੇ ਢਾਂਚੇ ਦੀ ਹੈਗੀ, ਵੱਡੀ ਮੱਝ ਹੈਗੀ। ਤੇ ਜਿਹੜੀ ਨੂੰ ਆਪਾਂ ਵੱਡੀ ਆ ਹੁੰਦੇ ਆ ਉਹ ਵੱਡੀ ਹੁੰਦੀ ਆ ਬਾਈ, ਤੇ ਜਿਹੜੀ ਇਸਨੂੰ ਛੋਟੀ ਕਵਾਂਗੇ ਉਹ ਛੋਟੀ ਹੋਊਗੀ। ਤੇ ਬਹੁਤ ਸੋਹਣੀ ਮੱਝ ਆ, ਥਣ ਕੱਲਾ ਕੱਲਾ। ਤੇ ਹਾਂ ਬਾਈ, ਇਹ ਕਿੰਨਵਾਂ ਸੂਆ ਜੀ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਹੈ। ਦੁੱਧ ਇਸ ਟਾਈਮ ਕਿੰਨਾ ਕੁ ਹੈ?
ਇਹਦਾ ਹੈਗਾ 17 ਕਿਲੋ ਤਿਆਰ ਤੇ।
ਕਿੰਨਾ ਦੁੱਧ ਆ?
17 ਕਿਲੋ ਤਿਆਰ ਹੈ ਜੀ। ਅੱਜ 11ਵਾਂ 10ਵਾਂ ਦਿਨ ਹੋਇਆ ਸੂਈ ਨੂੰ।
10ਵਾਂ ਦਿਨ ਸੂਈ ਨੂੰ ਆਇਆ। ਤੇ ਦੁੱਧ ਕਿੰਨਾ ਤਿਆਰ ਹੈ?
17 ਕਿਲੋ ਤਿਆਰ ਹੈ ਜੀ।
17 ਕਿਲੋ ਕੰਡਾ ਲਾ ਕੇ ਲਿਜਾ ਸਕਦਾ ਲਾ।
ਜਮਾ ਕੰਡਾ ਘਰੇ ਆ ਕੇ ਦੋ ਤਿੰਨ ਡੰਗ ਚੋ ਕੇ ਲੈ ਜਾਵੇ ਚੱਕ ਬੰਦਾ।
ਤੇ ਲੈਣ ਦੇਣ ਜੀ ਇਹਦਾ ਦੋ ਵੀਹ ਦੀ।
ਇਹ ਵੀ ਦੋ ਵੀਹ ਦੀ,
ਤੇ ਮੌਕੇ ਤੇ ਕਿੰਨੇ ਦੀ ਹੋ ਜੂ?
ਇਹ ਵੀ ਦੋ ਦੀ ਛੱਡਦਾ ਜੀ।
ਦੋ ਦੀ ਛੱਡ ਦੇਂਗਾ ਮੌਕੇ ਤੇ। ਲਓ ਜੀ, ਤੀਜੀ ਮੱਝ ਤੁਹਾਨੂੰ ਦਿਖਾਉਂਦੇ ਆ ਆਪਾਂ। ਇੱਕ ਆ ਗਈ ਦੋਸਤੋ, ਇਹ ਥੋੜੇ ਦਰਮਿਆਨੇ ਕੱਦ ਚ ਆਊ, ਕੱਦ ਤਾਂ ਠੀਕ ਆ, ਭਾਰੀ ਘੱਟ ਆ ਥੋੜੀ ਜੀ। ਥਣ ਹਵਾਨਾ ਤੁਸੀਂ ਚੈੱਕ ਕਰ ਲਓ, ਕੱਲਾ ਕੱਲਾ ਥਣ ਲੱਗਿਆ, ਮੋਟਾ ਥਣ ਲੱਗਿਆ ਤੇ ਸੀਲ ਸ਼ਰੀਫ ਹੈ, ਡਰਦੀ ਡੁਰਦੀ ਨਹੀਂ ਹੈਗੀ। ਤੇ ਬਾਕੀ ਤੁਸੀਂ ਤੋਰਾ ਚੈੱਕ ਕਰ ਲਓ ਇਹਦਾ।
ਅਡਰ ਕੁਆਲਿਟੀ ਬਹੁਤ ਵਧੀਆ। ਤੇ ਬਾਕੀ ਆਪਾਂ ਲੈ ਕੇ ਡਿਟੇਲ ਦੱਸਦੇ ਹਾਂ। ਆਹ ਇੱਥੇ ਸ਼ਾਮ ਹੀ ਖੜ ਜੀ।
ਤੁਹਾਨੂੰ 1000 ਰੁਪਿਆ ਵਾਰੰਟੀ ਲੱਗੂ।
ਹਾਂਜੀ, ਜਿਹੜੀ ਆਪਾਂ ਮੱਝ ਹੁਣ ਦਿਖਾਈਏ ਤੋਰ ਕੇ, ਤੇ ਕਿੰਨਵਾਂ ਸੂਆ ਜੀ ਇਹ?
ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਤੇ ਦੁੱਧ ਇਸ ਟਾਈਮ ਕਿੰਨਾ ਕੁ ਹੈ?
ਇਹ 11 ਕਿਲੋ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਅੱਜ ਹੋ ਗਿਆ ਪੰਜਵਾਂ ਦਿਨ ਜੀ।
ਪੰਜਵਾਂ ਦਿਨ ਹੋ ਗਿਆ। ਤੇ ਮਗਰ ਕੀ ਆ ਗਿਆ ਇਹਦੇ?
ਇਹ ਜੀ ਕੱਟੀ।
ਮਗਰ ਕੱਟੀ ਆ ਗਈ। ਤੇ ਮੰਨੋ ਵੀ ਲੈਣ ਦੇਣ ਆਪਣਾ ਇਹ ਮੱਝ ਦਾ
ਲੈਣ ਦੇਣ ਜਮਾਂ 40 ਛੱਡਦਾ ਜੀ।
1.40 ਦੀ ਛੱਡ ਦੋਗੇ?
ਹਾਂਜੀ।
ਮੌਕੇ ਤੇ ਹੋ ਜੂ ਮਾਨਤਾਨ।
ਐਂ ਤਾਂ ਮਾੜਾ ਮੋਟਾ ਹੋ ਜੂ।
ਆਹ ਬੱਚਾ ਆ ਗਿਆ ਤਾਂ ਮੂਹਰੇ ਬਿਠਾ।
ਹਾਂਜੀ।
ਆਹ ਬੱਚਾ ਆ ਗਿਆ ਜੀ, ਮੂਹਰੇ ਬੈਠਾ। ਤੇ ਬਾਕੀ ਤੁਸੀਂ ਫੇਸ ਕੁਆਲਿਟੀ ਦੀ ਦੇਖ ਸਕਦੇ ਹੋ। ਤੇ ਤਾਜੀ ਸੂਈ ਆ, ਬਹੁਤ ਵਧੀਆ। ਬਾਈ ਕੋਲ ਤਿੰਨੇ ਮੱਝਾਂ ਟੌਪ ਦੀਆਂ ਹੀ ਆ।